ਕੂ ਸਰਪੰਚ ਮਰਦਾਬਾਦ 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 ਤੱਕੇ ਸ਼ਾਈ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਮਸਲਾ ਕੀ ਆ ਜਿਹੜਾ ਤੂੜੇ ਡੰਪ ਦਾ ਪਿੰਡ ਦੇ ਦਾ ਬਦੋਵਾਲ ਕਲਾਂ ਦਾ ਕੀ ਆ ਮਸਲਾ ਸਰ ਮਸਲਾ ਇਹ ਹੈ ਕਿ ਸਾਡੀ ਇਹ ਜੱਦੀ ਪੁਸਤੀ ਕਬਰਸਤਾਨ ਆ ਅੱਛਾ ਜਿਹਦੇ ਵਿੱਚ ਨੰਬਰੀ ਹੱਡੋ ਲੋੜਾ ਯਾਰਾ ਮਰਲੇ ਪੰਜ ਕਿਨਾਰਾ ਕਬਰਸਤਾਨ ਆ ਅਸੀਂ ਇਹ ਲੋੜਾ ਨਹੀਂ ਚੁਕਾ ਸਕਦੇ ਅੱਛਾ ਚਲੋ ਜਦੋਂ ਮਿਲਿਆ ਅਸੀਂ ਉਦੋਂ ਵੱਡੇ ਬਡੇਰੀਆਂ ਲੈ ਲਿਆ ਨਹੀਂ ਪਤਾ ਹੁਣ ਕਬਰਸਤਾਨ ਜਦੋਂ ਅਸੀਂ ਇੱਥੇ ਮਰਦਾ ਦੱਬਦੇ ਸੀ ਤੇ ਸਾਡੇ ਰਿਸ਼ਤੇਦਾਰ ਭੈਣ ਭਰਾ ਵੀ ਗੱਲਾਂ ਕਰਦੇ ਸੀ ਅਸੀਂ ਪੰਚਾਇਤ ਦੇ ਅੱਗੇ ਬੇਨਤੀ ਕੀਤੀ ਵੀ ਸਾਨੂੰ ਕਬਰਸਤਾਨ ਦਿੱਤੀ ਜਾਵੇ ਸਾਡਾ ਪੰਚਾਇਤ ਦਾ ਹੱਕ ਸੀ ਪੈਲੀ 'ਚ ਉਹ ਅਸੀਂ ਚਾਰ ਕਨਾਲਾ ਕਬਰਸਤਾਨ ਲਈ ਆ ਪਰ ਸਾਡਾ ਕੋਈ ਤਬਾਦਲਾ ਨਹੀਂ ਹੋਇਆ ਇਹ ਜਗ੍ਹਾ ਸਾਡੀ ਆ ਅੱਛਾ ਇਹ ਮੁਸੀਬਾ ਹੀ ਚਾਰੇ ਦੀ ਮੁਸੀਬਾ ਹੀ ਚਾਰੇ ਦੀ ਬਹੁਤ ਜੀ ਗਰਜ਼ੋਰੀ ਹੈ ਨਾ ਅੱਛਾ ਤੇ ਇਹ ਵੀਡੀਓ ਇਹ ਸਾਹ ਜਬਰਦਸਤੀ ਹੈ ਸਾਡੇ ਨਾਲ ਧੱਕੇਸ਼ਾਹੀ ਕਰਕੇ ਪਿੰਡ ਦਾ ਸਰਪੰਚ ਵੀਰ ਸਾਹਿਬ ਸਾਡੇ ਨਾਲ ਧੱਕੇਸ਼ਾਹੀ ਕਰਕੇ ਇਹ ਸਾਡੀ ਜ਼ਮੀਨ ਹੜਪਣ ਦੇ ਆ ਇਹੋ ਸਾਡੇ ਕੋਲ ਜ਼ਮੀਨ ਆ ਇਹ ਸਾਡੇ ਨਾਲ ਘਾਰਿਆ ਘਰ ਨਾਲ ਆ ਸਾਡੇ ਬਿਲਕੁਲ 100 ਮੀਟਰ ਤੇ ਘਾਰਿਆ ਤੇ ਇੱਥੇ ਡੈਂਪ ਨਹੀਂ ਬਣਨਾ ਚਾਹੀਦਾ ਜ਼ਬਰਦਸਤੀ ਡੈਂਪ ਬਣਾਉਣੇ ਚਾਹੁੰਦੇ ਆ ਮੈਂ ਪ੍ਰਸਾਦ ਸਿੰਘ ਅੱਗੇ ਵੀ ਬੇਨਤੀ ਕਰਨਾ ਵਾ ਕਿ ਇਹ ਇੱਕ ਕੰਮ ਨਹੀਂ ਹੋਣਾ ਚਾਹੀਦਾ ਇਹ ਤੁਸੀਂ ਵੀਡੀਓ ਦੇ ਪਹਿਲਾਂ ਧਿਆਨ ਚ ਲਿਆਂਦਾ ਸਾਰਾ ਮਾਮਲਾ ਵੀ ਇਹ ਜਿਹੜੀ ਜਗ੍ਹਾ ਵਾ ਇਹ ਮਸੀਹ ਭਾਈ ਚਾਰੇ ਦੀ ਕਬਰਸਤਾਨ ਦੀ ਜਗ੍ਹਾ ਵਾ ਇਹ ਪਹਿਲਾਂ ਦੀ ਜਿੱਦਿਹਾ ਸਾਨੂੰ ਮੌਕਾ ਨਹੀਂ ਮਿਲਿਆ ਦੱਸਿਆ ਨਹੀਂ ਗਿਆ ਕੋਈ ਨੋਟਿਸਿੰਗ ਸਿੱਧਾ ਕਰਨਾ ਸਿੱਧਾ ਕਰ ਆ ਸਾਨੂੰ ਕੋਈ ਨਹੀਂ ਦੱਸਿਆ ਗਿਆ ਨਾ ਸਾਡੇ ਨਾਲ ਪੰਚਾਇਤ ਪੰਚਾਇਤ ਨੇ ਵੀ ਸਾਡੇ ਨਾਲ ਗੱਲ ਨਹੀਂ ਕੀਤੀ ਮੀਡੀਆ ਸਾਹਿਬ ਆ ਕੇ ਪੁਲਿਸ ਲਾਇਆ ਮੀਡੀਆ ਸਾਹਿਬ ਉਦੋਂ ਕਿਹਾ ਨਾ ਪੁਲਿਸ ਲਿਆ ਜਿੱਦਣ ਛੱਪੜ ਕੱਢਣ ਦੇ ਜਿਸ ਦਿਨ ਛੱਪੜ ਕਹਿੰਦੇ ਨੇ ਉਦੋਂ ਹੀ ਮੀਰੇ ਸਾਹਿਬ ਪੁਲਿਸ ਲੈ ਕੇ ਆਉਂਦਾ ਉਹ ਦੋ ਕਿਹੜਾ ਪਿਆ ਓਏ ਉਹ ਆਹੜਾ ਪਿਆ ਇੰਨਾ ਹੀ ਸਾਡੇ ਆਪਣੇ ਹਾਂ ਅੱਛਾ ਅੱਛਾ ਪਿੰਡ 'ਚ ਵੀ ਛੱਪੜ ਨਹੀਂ ਕਰਦਾ ਬੜਾ ਵੇ ਕਵਟੇ ਹੋਏ ਆ ਛੱਪੜ ਉਦੋਂ ਦੇ ਕੋਈ ਲੈ ਆ ਨਾ ਇਹ ਮਾੜੇ ਤੇ ਮਾੜੇ ਤੇ ਡਾਂਗ ਚੱਲਦੀ ਆ ਇਹ ਚੌਂ ਜਾਂਦਾ ਨਹੀਂ ਲੱਗਾ ਚੌਂ ਜਾਂਦੇ ਦੇ ਵਿੱਚ ਕੰਮ ਨਹੀਂ ਕਰ ਸਕਦੇ ਚੌਂ ਜਾਂਦੇ ਜੀ ਜ਼ਬਰਦਸਤੀ ਕੰਮ ਕਰਵਾ ਰਹੇ ਆ ਹੁਣ ਚਾਹੁੰਦੇ ਕੀ ਤੁਸੀਂ ਐਂ ਚਾਹੁੰਦੇ ਵੀ ਇੱਥੇ ਡੰਪ ਨਹੀਂ ਬਣਨਾ ਚਾਹੀਦਾ ਮਾਮਲਾ ਇਹੋ ਹੀ ਆ ਵੀ ਇਹ ਕਬਰਸਤਾਨ ਜੇ ਤੇ ਕਵਰਸਤਾਨ ਵਿੱਚ ਇਹ ਜ਼ਬਰਦਸਤੀ ਸਰਪੰਚ ਡਿਆਵਾ ਡੈਮ ਬਣਾਉਣ ਆ ੱਟਕਾ ਕਰਨ ਡਿਆ ਸਾਡੇ ਨਾਲ ਤੇ ਗਰੀਬਾਂ ਦੇ ਤੁਹਾਨੂੰ ਪਤਾ ਜੋਰ ਚੱਲਦਾ ਇਹਨਾਂ ਦਾ ਕਰੀਆਂ ਦੇ ਬੁੱਢੇ ਦੀ ਜੇਲ੍ਹ ਚ ਤਾਂ ਉਹਨਾਂ ਦੇ ਦੇ ੱਟਕਾ ਨਹੀਂ ਚੱਲਦਾ ਜਿਨ੍ਹਾਂ ਨੇ ਛੱਪੜੇ ਥਾਂ ਵਾਲੇ ਆ ਕੋਠੀਆਂ ਤੱਕ ਬਣਾ ਲਈਆਂ ਵਾ ਉਹਨਾਂ ਤੇ ਨਹੀਂ ਇਹ ੱਟਕੇ ਸ਼ਾਈ ਚੱਲਦੀ ਇਹ ਗਰੀਬਾ ਲੋਕਾਂ ਤੇ ੱਟਕੇ ਸ਼ਾਈ ਚੱਲਣ ਦੀ ਸਰਪੰਚ ਦੀ ਤੁਹਾਨੂੰ ਇਹਦੇ ਬਾਰੇ ਕੋਈ ਦੱਸਿਆ ਨਹੀਂ ਗਿਆ ਆ ਸਾਡੇ ਲੱਗੇ ਨੇ ਆ ਸਾਡੇ ਲੱਗੇ ਜੇ ਆ ਸਾਡੇ ਘਰ ਆ ਸਾਰੇ ਸਾਰੇ ਕੰਮ ਸਾਡੇ ਹੀ ਆ। ਨਾ ਕੋ ਪਹਿਲਾਂ ਦੱਸਿਆ ਹੀ ਇਹਨਾਂ ਨੇ। ਨਾਾਨੂੰ ਕੋਈ ਦੱਸਿਆ ਵਾ ਸਿੱਧਾ ਆ ਕੇ ਧੱਕੇਚਾਹੀ ਨਾ ਇਹ ਸਰਪੰਚ ਕਰਨ ਰਿਹਾ ਏ। ਕਦੀ ਕਹਿੰਦਾ ਟਾੜੇ ਬੁੜੀਆਂ ਦੇ ਪਰਚੇ ਬੁੜੀਆਂ ਦੇ ਪਰਚੇ ਕਰਾਉਣ ਰਿਹਾ ਵਾ ਤੁਹਾਨੂੰ ਬੁੜੀਆਂ ਦੇ ਅੰਦਰ ਕਰਨਾ ਵਾ। ਅੱਛਾ ਉਹਨਾਂ ਦਾ ਕਹਣਾ ਵੀ ਜੇ ਤੁਸੀਂ ਡੱਕੋਗੇ ਤੇ ਫਿਰ ਪਰਚੇ ਹੋ ਜਾਣਗੇ। ਸਾਨੂੰ ਕਈ ਵਾਰ ਧੱਕੇ ਵੀ ਮਾਰੇ ਗਏ ਤੇ ਚਲਾ ਗੱਡੀ 'ਚ ਬਾਹਰ ਲਿਆ ਗਿਆ ਸਾਨੂੰ ਧੱਕੇ ਮਾਰ ਕੇ। ਹੁਣੇ ਹੀ ਮਾਰੇ ਮਾਰੇ ਆ ਗਏ ਤੁਹਾਡੇ ਆਉਣ ਤੋਂ ਪਹਿਲਾਂ ਹੀ ਸਾਨੂੰ ਧੱਕੇ ਮਾਰ ਕੇ ਗੱਡੀ 'ਚ ਬਿਠਾਇਆ ਗਿਆ ਵਾ। ਹੋਰ ਬੁੱਤੇ ਲੱਗੇ। ਉਹਦਾ ਆਂਦੇ ਪਿੰਨੇ ਰੱਗਾ ਪੜਾਇ ਕੰਮ ਹੋਇਆ ਨਰੇਗਾ ਤੱਕ ਨਹੀਂ ਕੰਮ ਕੀਤਾ ਗਿਆ ਬੂਟਿਆਂ ਦੇ ਤੱਕ ਨਹੀਂ ਲੱਗਿਆ ਗਿਆ ਇੱਕ ਬੂਟਾ ਨਹੀਂ ਜ ਸਾਡੇ ਪਿੰਡ ਚ ਕਿਤੇ ਲੱਗਾ ਛੜਕ ਦੇ ਇਹ ਵੀ ਵੇਖ ਲੋ ਇਹਨੂੰ ਥਾਂ ਹੀ ਨਹੀਂ ਕੋਈ ਮਿਲਿਆ ਆਹੋ ਇਹਨੂੰ ਮਿਲਦਾ ਨਹੀਂ ਆਪਣੀ ਪੈੜੀ ਚ ਬਣਾ ਲੈ ਆਪਣੀ ਪੈੜੀ ਚ ਬਣਾਵੇ ਸਾਡੇ ਗਰੀਬਾਂ ਲੋਕਾਂ ਤੇ ੱੱੱਕਾ ਚੱਲਦਾ ਹਰ ਜਿਹੜਾ ਸਾਰਾ ਤੁਸੀਂ ਚਾਹੁੰਦੇ ਵੀ ਜੇ ਇੰਨਾ ਹੀ ਹੈਗਾ ਵਾ ਪਿੰਡ ਦਾ ਆਪਣੀ ਪੈੜੀ ਚ ਬਣਾ ਲੈ ਇਹੋ ਕਹਿੰਦੇ ਪਿਆ ਆਪਣੀ ਪੈੜੀ ਚ ਬਣਾ ਲੈ ਨੂੰ ਸਮੈਲ ਦੇਣੀ ਹੈ ਇਨੂੰ ਹਾਂ ਆ ਪੇਰਾ ਡੇਰਾ ਆਈਡੀ ਦੂਰ ਆ ਇਹਨੂੰ ਕਾਦੀ ਹੈ ਬਿਮਾਰੀ ਸਾਡੇ ਜਾਣਿਆਂ ਨੂੰ ਲਾਗੇ ਲਾਗੇ ਇਹਨਾਂ ਨੂੰ ਥੋੜੀ ਸਾਡੇ ਬਿਮਾਰੀਆਂ ਫੈਲਣ ਦਾ ਡਰਿਆ ਸਾਡੇ ਬੱਚੇ ਬਿਮਾਰ ਹੋਣਗੇ ਫੇਰ ਇਹਨਾਂ ਕਿੱਥੋਂ ਖਰਚਾ ਦੇਣਾ ਖਰਚਾ ਇਹਨਾਂ ਕਿੱਥੋਂ ਦੇਣਾ ਵਾ ਇਹ ਤਾਂ ਸਾਡੇ ਕੋਲ ਆ ਕੇ ਖਾਂਡੇ ਆ ਗਰੀਬਾਂ ਲੋਕਾਂ ਦਾ ਤਾਂ ਕੰਮ ੱੱਕਾ ਮਾਰਨ ੜੇ ਹੱਤ ਮਾਰਨ ੜੇ ਗਰੀਬਾਂ ਲੋਕਾਂ ਦਾ ਘਰ ਕੋਈ ਸਾਡੇ ਸਣਾ ਬੰਦਾ ਹੈ ਅੱਜ ਅੱਜ ਘਰ ਕੋਈ ਵੀ ਨਹੀਂ ਸਾਰੇ ਧੰਮਾ ਕਰਾਤੇ ਗਏ ਯਾਰਾਂ ਦੇ ਗਏ ਯਾਰ ਨਾ ਹਨ ਇਹਨਾਂ ਦੱਸਿਆ ਵਾ ਸਿੱਧਾ ਆ ਕੇ ਡਰਗ ਟੇਨਾ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨ ੜੇ ਆ ਆਈ ਕਿੱਦਾਂ ਇੱਥੇ ਕੂੜਾ ਸੁੱਟਣ ਦੀ ਆ ਜੱਦੀ ਪੁਛਤੀ ਸਾਰੇ ਇੱਥੇ ਵੱਡੇ ਵੱਡੇ ਰੇ ਸਾਡੇ ਨਪੇ ਆ ਪਰਦਾ ਦੇ ਇੱਥੇ ਪਿਓ ਸਾਡੇ ਨਪੇ ਇਹ ਠੱਕੇ ਨਾ ਇਹ ਠੱਕੇ ਨਸ਼ਟ ਆਇਆ ਇਹ ਇਹ ਚੱਪੜ ਦਾ ਸਾਰਾ ਕੂੜਾ ਇੱਥੇ ਸੁੱਟਿਆ ਗਿਆ ਹਾਂਜੀ ਸਾਰਾ ਇਹ ਇਹ ਸਾਰਾ ਚੱਪੜ ਦਾ ਜਿਹੜਾ ਕੂੜਾ ਵਾ ਸਾਰਾ ਇੱਥੇ ਅਸੀਂ ਇਹ ਨਹੀਂ ਪੁੱਛਿਆ ਵੀ ਜੇ ਉਹ ਤੂਦ ਲਿਆ ਤੇ ਅਸੀਂ ਕਿੱਥੇ ਜਾਣਾ ਹਾਂ ਜੀ ਇਹ ਸਿਆਣੀ ਆਨੰਪੁਰ ਸਾਂਡੇ ਸਾਡੇ ਨਾਲ ਕੋਈ ਗੱਲ ਹੀ ਨਹੀਂ ਆ ਜੇ ਕੀਤੀ ਸਾਡੇ ਨਾਲ ਗੱਲ ਹੀ ਨਹੀਂ ਕੋਈ ਸਾਡੇ ਰਿਕਾਰਡ ਮੁਤਾਬਕ ਜਿਹੜੀ ਇਹ ಗ್ರಾಮ ਪੰਚਾਇਤ ਦੀ ਜਗਾ ਵਾ ਜਿਹੜੀ ਇਹ ਗੱਲ ਕਰਦੇ ਆ ਕਬਰਸਤਾਨ ਦੀ ਤਕਰੀਬਨ 15 ਸਾਲ ਪਹਿਲਾਂ ਇਸ ਪਿੰਡ ਪਿੰਡ ਵਾਸੀਆਂ ਵੱਲੋਂ ਹੀ ਇਹ ਵੱਖਰੀ ਜਗਾ ਇਹਨਾਂ ਨੂੰ ਲਾਟ ਕਰ ਦਿੱਤੀ ਗਈ ਆ ਇਹ ಗ್ರಾಮ ਪੰਚਾਇਤ ਦੀ ਮਾਲਕਾ ਇਹ ਟੈਂਕੀ ਬਣੀ ਆ ਇਸ ਸੋਲਡ ਵੇਸਟ ਮੈਨੇਜਮੈਂਟ ਦਾ ਸਰਕਾਰ ਵੱਲੋਂ ਕੰਮ ਚੱਲ ਰਿਹਾ ਵੀ ਕੂੜੇ ਨੂੰ ਖਤਮ ਕਰਨ ਵਾਸਤੇ ਜਿਹੜਾ ਆਮ ਹੀ ਪਿੰਡਾਂ ਦੇ ਵਿੱਚ ਕੂੜਾ ਸੁੱਕਾ ਕੂੜਾ ਗਿੱਲਾ ਕੂੜੇ ਦੇ ਰੋਕ ਵਾਸਤੇ ਵੀ ਬਾਹਰ ਕਰਕਟਨਾ ਖਿਲਰੇ ਨਾ ਦੂਜਾ ਇਹ ਆ ਦੇਖ ਲੋ ਵੀ ਜੇ ਕਬਰਸਤਾਨ ਦੀ ਗੱਲ ਕਰਦੇ ਆ ਵੀ ਆ ਹੱਡਾ ਰੁੜੀ ਆ ਆਨੇ ਇੱਥੇ ਦੱਸ ਦੇਣ ਕਿ ਕਿੱਥੇ ਆ ਵੀ ਆਪਾਂ ਇੱਥੇ ਦੱਬੇ ਆ ਕਬਰ ਦੇ ਵਿੱਚ ਆ ਦੇਖੋ ਆਹ ਕੋ ਹਾਲ ਆ ਇਸੋ ਗੰਦ ਨੂੰ ਮਕਾਉਣ ਵਾਸਤੇ ਅਸੀਂ ਇੱਥੇ ਆਏ ਆ ਇਹਦੀ ਚਾਰਦੁਵਾਰੀ ਕਰਨੀ ਆ ਅਸੀਂ ਤੇ ਇਹਨਾਂ ਨੂੰ ਕਿਹਾ ਵੀ ਜਿਹੜੀ ਮੇਨ ਗੱਲ ਆ ਵੀ ਤੁਸੀਂ ਇਹ ਸਾਨੂੰ ਦੱਸੋ ਵੀ ਇਹ ਹੱਡੋ ਰੋੜੇ ਨੂੰ ਇੱਥੋਂ ਸ਼ਿਫਟ ਕਰਕੇ ਕਿਤੇ ਦੂਰ ਲੈ ਕੇ ਜਾਇਆ ਜਾਏ ਇੱਥੇ ਕੋਈ ਵੀ ਕਬਰਸਤਾਨ ਦੀ ਜਗ੍ਹਾ ਨਹੀਂ ਆ ਜੇ ਕਬਰਸਤਾਨ ਦੀ ਇਹ ਜਗ੍ਹਾ ਕਹਿੰਦੇ ਸੀ ਅੱਜ ਤੋਂ 6 ਮਹੀਨੇ ਪਹਿਲਾਂ ਇਹ ਬਣਿਆ ਆਵਾ ਆ ਵਾਟਰ ਟੈਂਕੀ ਬਣੀ ਹੋਈ ਅੱਜ ਤੋਂ 4 ਸਾਲ ਪਹਿਲਾਂ ਵੀ ਉਦੋਂ ਇਹਨਾਂ ਨੇ ਕਿਉਂ ਨਹੀਂ ਢੱਕਿਆ ਪਿੰਡ ਵਾਸੀ ਨੇ ਵੀ ਸਾਡੀ ਇਹ ਕਬਰਸਤਾਨ ਦੀ ਜਗ੍ਹਾ ਚਲੋ ਇੱਕ ਇਹ ਤੁਹਾਡੇ ਅਨਸਾਰ ਰਿਕਾਰਡ ਅਨਸਾਰ ਇਹ ਗ੍ਰਾਮ ਗ੍ਰਾਮ ਪੰਚਾਇਤ ਮਾਲਕਾਂ ਜੀ ਇਹਨਾਂ ਦਾ ਕਬਰਿਸਤਾਨ ਕਿੱਥੇ ਆ ਇਹਨਾਂ ਦਾ ਕਬਰਿਸਤਾਨ ਇਸ ਤੋਂ 2 ਕਿਲੋਮੀਟਰ ਪਿੱਛੇ ਆ ਚਾਰ ਕਿਨਾਰੇ ਵੱਖਰਾ ਤਾਂ ਕਿ ਮਰਦੇ ਕਿੱਥੇ ਦਫਨਾਉਂਦੇ ਰਹੇ ਆ ਇਹ ਉਸੇ ਜਗ੍ਹਾ ਤੇ ਹੀ ਤਕਰੀਬਨ 15 ਸਾਲ ਤੋਂ ਪਹਿਲਾਂ ਉਹ ਸ਼ਿਫਟ ਕਰ ਦਿੱਤਾ ਵਾ ਇਹ ਜਗ੍ਹਾ ਜਿਹੜੀ ਆ ਇਸ ਜਗ੍ਹਾ ਤੇ ਕੋਈ ਨਹੀਂ ਦਫਨਾਉਂਦੇ ਰਹੇ ਇੱਕ ਦੂਸਰਾ ਚੂਨ ਜਾਬਤਾ ਚੱਲ ਰਿਹਾ ਜੀ ਇਹ ਆਲਰੇਡੀ ਪਹਿਲਾਂ ਦਾ ਕੰਮ ਚੱਲ ਰਿਹਾ ਕਿ ਇਹ ਚੂਨ ਜਾਬਤੇ ਦੌਰਾਨ ਇੱਕ ਤਕਰੀਬਨ 6 ਮਹੀਨੇ ਤੋਂ ਇਹ ਕੰਮ ਸਟਾਰਟ ਚੱਲ ਰਿਹਾ ਇਸ ਪਿੰਡ ਦੇ ਵਿੱਚ ਆ ਤੁਸੀਂ ਦੇਖ ਲਓ ਪਹਿਲਾਂ ਬਣਿਆ ਵਾ ਸਿਰਫ ਆਪਾਂ ਟੀਨਾ ਪਾਉਣ ਵਾਸਤੇ ਬੰਦੇ ਰੋਕਲਾ ਕਰ ਰਹੇ ਆ ਹੋਰ ਅਸੀਂ ਕੋਈ ਮੁਸ਼ਕਲ ਨਹੀਂ ਆ ਇਹ ਕੋ ਨਵਾਂ ਕੰਮ ਨਹੀਂ ਆਪਾਂ ਸਟਾਰਟ ਕੀਤਾ ਜਿਹੜਾ ਆਲਰੇਡੀ ਕੰਮ ਪਹਿਲਾਂ ਚੱਲ ਰਿਹਾ ਉਹ ਚੱਲਦੇ ਰਹੇ ਨੇ ਕੋ ਨਵਾਂ ਕੰਮ ਨਹੀਂ ਆਪਾਂ ਸਟਾਰਟ ਕਰ ਸਕਦੇ ਚੂਨ ਜਾਬਤੇ ਦੇ ਵਿੱਚ ਇਹ ਆਲਰੇਡੀ ਪਹਿਲਾਂ ਦਾ ਕੰਮ ਹੈ ਹਾਂਜੀ ਹਾਂਜੀ ਇਹ ਇਹ ਤਾਂ ਚੱਲ ਰਿਹਾ ਜੀ ਜੀ ਤੇ ਇਹਨਾਂ ਨੇ ਹੁਣ ਜਦੋਂ ਆ ਤੁਸੀਂ ਹੁਣ ਲੱਗੇ ਦੁਬਾਰਾ ਸ਼ੁਰੂ ਕਰਨ ਇਹ ਕਹਿੰਦੇ ਵੀ ਸਾਨੂੰ ਕੋਈ ਇਤਲਾ ਨਹੀਂ ਦਿੱਤੀ ਕਿਉਂਕਿ ਇਹਨਾਂ ਨੇ ਦਾਵਾ ਕੀਤਾ ਵੀ ਇਹਦਾ ਕੋਰਟ ਕੇਸ ਵੀ ਚੱਲ ਰਿਹਾ ਕੋਈ ਸਾਡੇ ਕੋ ਕੋਈ ਗੋਸ਼ ਨਹੀਂ ਹੈ ਕਹਿੰਦੇ ਦੱਸੋ ਜੇ ਕੋਈ ਕੋਰਟ ਕੇਸ ਹੈਗਾ ਸਾਨੂੰ ਦੋ ਅਸੀਂ ਚੱਲ ਜਾਂਦੇ ਆ ਜੇ ਕੋਈ ਇਹਨਾਂ ਕੋ ਕੋਰਟ ਕੇਸ ਹੈਗਾ ਜਾਂ ਕੋਈ ਸਟੇ ਵਗੈਰਾ ਹੈਗਾ ਮਾਨੂੰ ਦੇ ਦੇਣ ਆਪਾਂ ਰੋਕ ਦਿੰਨੇ ਕੰਮ ਅਸੀਂ ਜਾਣ ਬੁੱਝ ਕੇ ਨਹੀਂ ਕਰਾਇਆ ਅਸੀਂ ਤੇ ਉਹ ਦੇਖੋ ਕੁੰਡਾ ਖਿਲਰਿਆ ਅਹੀਂ ਤੇ ਉਹਨੂੰ ਸਾਰੇ ਨੂੰ ਸਮੇਟ ਕੇ ਇੱਥੇ ਚਲੋ ਸਰਕਾਰ ਨੇ ਕੀਤਾ ਸ਼ੁਰੂ ਤੇ ਅਸੀਂ ਉਹਨਾਂ ਦਾ ਸਹਿਯੋਗ ਦੇ ਰਹੇ ਆ ਤੇ ਅਹੀਂ ਤੇ ਉਹ ਮਤਲਬ ਇਹ ਸਾਰੇ ਕੁਸ਼ ਨੂੰ ਇਹਦੀ ਚਾਰ ਦਿਵਾਰੀ ਹੋਣੀ ਟੀਨਾ ਪੈਣੀਆਂ 6 ਮਹੀਨੇ ਤੋਂ ਇਹ ਕੰਮ ਚੱਲ ਰਿਹਾ ਵਾ ਜਾਂ ਤੇ ਸਟਾਰਟਿੰਗ ਜੀ ਡੱਕ ਦਿੰਦੇ ਹੁਣ ਸਰਕਾਰ ਦਾ ਖਰਚਾ ਲੱਗ ਚੁੱਕਾ ਵਾ ਹੁਣ ਟੀਨਾ ਬੋਣ ਵਾਸਤੇ ਆਇਆ ਤੇ ਉਦੋਂ ਦੇ ਅਸੀਂ ਇਹ ਕਹਿ ਰਹੇ ਆ ਕਿ ਸਾਡਾ ਹੀ ਕਵਰਸਤਾਨ ਆ ਤੜੇ ਤੱਕ ਇਹ ਨਾ ਪਹੁੰਚ ਨਹੀਂ ਕੀਤੀ ਕਿ ਇਹ ਨਾ ਜੋ ਵੀ ਇਹ ਕੂੜਾ ਡੰਪ ਆ ਕਿ ਇਹਨੂੰ ਤੁਸੀਂ ਇੱਥੇ ਨਾ ਇਹ ਸਾਰੇ ਮਤਲਬ ਜਿਹੜੇ ਗਏ ਆ ਇੱਥੋਂ ਤੱਕ ਕਿ ਮੀਟਿੰਗ ਵੀ ਰੱਖੀ ਗਈ ਆ ਅਸੀਂ ਖੁਦ ਘਰ ਘਰ ਜਾ ਕੇ ਵੀ ਇਹਨਾਂ ਸਾਰਿਆਂ ਨੂੰ ਅਵੇਅਰ ਕੀਤਾ ਵਾ ਜਿੰਨਾ ਵਿੱਚੋਂ ਜਿਨ੍ਹਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੀ ਕੋਈ ਸਰਕਾਰੀ ਅੰਸਰਾ ਵੱਲੋਂ ਕਿ ਇੱਥੇ ਸੱਤ ਪਿੰਡਾਂ ਦਾ ਕੂੜਾ ਆਉਣਾ ਵਾ ਜਦ ਕਿ ਅਸੀਂ ਇਹ ਵੀ ਕਿਹਾ ਕਿ ਅਸੀਂ ਮਤਾ ਪਾ ਕੇ ਦਿੰਨੇ ਆ ਇਸੇ ਹੀ ਪਿੰਡ ਦਾ ਕੂੜਾ ਵਾ ਤੇ ਅਸੀਂ ਮਤਾ ਪਾ ਕੇ ਦਵਾਂਗੇ ਕਿ ਕੋਈ ਬਾਹਰ ਦੇ ਕੂੜਾ ਨਹੀਂ ਆਊਗਾ ਇੱਥੇ ਤੇ ਇਹੀ ਕੂੜੇ ਨੂੰ ਅਸੀਂ ਮਤਲਬ ਅੱਗੋਂ ਸਫਾਈ ਹੋ ਕੇ ਇਹ ਕੂੜਾ ਜਿਹੜਾ ਇੱਕ ਜਗ੍ਹਾ ਤੇ ਰੱਖਿਆ ਜਾਏ ਇਹਨਾਂ ਨੂੰ ਸਾਰਿਆਂ ਨੂੰ ਵੇਅਰ ਕੀਤਾ ਗਿਆ ਇਹਨਾਂ ਨੇ ਮੇਨ ਮੁੱਦਾ ਇਹੀ ਕਿਹਾ ਸੀ ਕਿ ਸਾਨੂੰ ਇਹ ਕਿਹਾ ਗਿਆ ਵਾ ਕਿ ਇੱਥੇ ਬਾਹਰ ਦੇ ਪਿੰਡਾਂ ਦਾ ਕੂੜਾ ਆਉਣਾ ਵਾ ਅੱਛਾ ਜੀ ਉਸ ਚੀਜ਼ ਦਾ ਕਿਹਾ ਇਹਨਾਂ ਨੂੰ ਵੀ ਹਾਂ ਤੇ ਅਸੀਂ ਉਸ ਚੀਜ਼ ਦਾ ਕਲੀਅਰ ਕੀਤਾ ਕਿ ਤੁਸੀਂ ਦੱਸੋ ਕਹਿੰਦੇ ਕਿ ਸਾਨੂੰ ਲਿਖ ਦਿਓ ਸਾਨੂੰ ਮਤਾ ਪਾ ਦਿਓ ਅਸੀਂ ਕਿਹਾ ਕਿ ਲਿਖਵਾ ਲਓ ਹੁਣ ਹਾਲ ਤੇ ਇਹ ਵੇਖੋ ਵੀ ਇਹ ਵਾ ਕਿ ਜਿਹੜਾ ਚੀਜ਼ ਹੁਣ ਬਣ ਰਹੀ ਆ ਉਹ ਤਾਂ ਬਣੇਗੀ ਹਨਾ ਸਰਕਾਰੀ ਕੰਮ ਹੈ ਜੇ ਇਹਨਾਂ ਕੋਲ ਕੋਈ ਸਟੇਟ ਆ ਜਾਂ ਇਹ ਕੁਝ ਵੀ ਕਹਿਣਾ ਚਾਹੁੰਦੇ ਉਹਦਾ ਦੇਣ ਲਿਖਤੀ ਰੂਪ ਦੇਣ ਸਰਕਾਰ ਦਾ ਕੰਮ ਹੈ ਰੋਕ ਦਿੱਤਾ ਜਾਊਗਾ ਸਰਕਾਰ ਕੰਮ ਕਰਵਾ ਰਹੀ ਆ ਅਸੀਂ ਜ਼ਿੰਮੇਵਾਰ ਦੇ ਵਿੱਚ ਹੋ ਕੇ ਅਸੀਂ ਅੱਗੇ ਲਾ ਕੇ ਕਰ ਰਹੇ ਆ ਅੱਜ ਅਸੀਂ ਆ ਸਰਪੰਚ ਕੱਲ ਨੂੰ ਕਿਸੇ ਹੋਰ ਨੇ ਵੀ ਆਉਣਾ ਤੇ ਸਾਰਿਆਂ ਨੇ ਜ਼ਿੰਮੇਵਾਰੀ ਨਾਲ ਕੰਮ ਕਰਉਣਾ ਮੰਨ ਨੂੰ ਕਿਸੇ ਤਰੀਕੇ ਨਾਲ ਸੈਟੀਸਫਾਈ ਨਹੀਂ ਕਰਾਉਂਦੀ ਕੋਈ। ਅਸੀਂ ਤਾਂ ਪੂਰੀ ਕੀਤੀ ਆ। ਉਸ ਟਾਈਮੇ ਸਾਰੇ ਬਿੱਲ ਕੋਲ ਮੰਨ ਚੁੱਕੇ ਸੀ ਪਰ ਹੁਣ ਜਦੋਂ ਸੈਟੀਸਫਾਈ ਹੋ ਕੇ ਦੁਬਾਰਾ ਕੰਮ ਸ਼ੁਰੂ ਹੋਇਆ ਹੈ ਦੁਬਾਰਾ ਆਈ ਆ। ਮਤਲਬ ਇਹਨਾਂ ਮੇਨ ਮੁੱਦਾ ਇਹੀ ਚੁੱਕਿਆ ਸੀ ਕਿ ਇੱਥੇ ਬਾਹਰ ਦੇ ਪਿੰਡਾਂ ਦਾ ਕੂੜਾ ਆਉਣਾ ਜਿਹੜਾ ਅਸੀਂ ਕੱਲੀ-ਕੱਲੀ ਚੀਜ਼ ਨੂੰ ਸਮਝਾਇਆ ਵਾ। ਸਰਕਾਰੀ ਤੌਰ ਤੇ ਕੰਮ ਚੱਲ ਰਿਹਾ ਜੀ ਵੀਡੀਓ ਸਾਫ ਦੀ ਹਾਜ਼ਰੀ ਦੇ ਵਿੱਚ ਕੰਮ ਚੱਲ ਰਿਹਾ। ਇੱਥੇ ਕੁਝ ਲੋਕ ਵਿਰੋਧ ਕਰ ਰਹੇ ਸੀ। ਕੋਈ ਲਾਅ ਐਂਡ ਆਰਡਰ ਦੀ ਸਟੇਸ਼ਨ ਨਾ ਪੈਦਾ ਹੋਇਆ ਇਸ ਕਰਕੇ ਮੌਕੇ ਤੇ ਹਾਜ਼ਰ। ਨਹੀਂ ਕੋਈ ਕੋਈ ਨਹੀਂ ਆਪਾਂ ਸਮਝਾ ਕੇ ਦੋਨੋਂ ਪਾਰਟੀਆਂ ਆਪੋ ਆਪਣਾ ਕਰ ਰਹੀਆਂ ਕੋਈ ਜਰੂਰਤ ਨਹੀਂ ਮਹਿਸੂਸ ਹੁੰਦੀ ਜੇ ਜਰੂਰਤ ਮਹਿਸੂਸ ਹੋਈ ਜਰੂਰ ਲਵਾਂਗੇ